ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਕਹਿੰਦੇ ਰੋਜ਼ ਬਹੁਤ ਬਹੁਤ ਚੀਜ਼ਾਂ ਪਾਉਂਦੇ, ਕੀ ਕੁਛ ਚੀਜ਼ਾਂ ਪਾਉਂਦੇ ਹੋ?
ਇਹ ਚ ਬਹੁਤ ਚੀਜ਼ਾਂ ਪੈਂਦੀਆਂ, ਜਾਓ ਜੀ, ਦੇਖੋ ਜੀ। ਪਹਿਲੇ ਨੰਬਰ ਤੇ ਆਪਣੇ ਕੋਲ ਕੱਚੀ ਹਲਦੀ ਆ ਜੀ, ਫਿਰ ਆਪਣੇ ਕੋਲ ਔਲਾ ਜੀ, ਫਿਰ ਆਪਣੇ ਕੋਲ ਅਦਰਕ ਆ ਜੀ, ਆਪਣੇ ਕੋਲ ਪਾਨ ਪੱਤਾ, ਗਲੋ ਪੱਤਾ ਆ, ਪੁਦੀਨਾ, ਇਹਦੇ ਵਿੱਚ ਧਨੀਆ ਵੀ ਮਿਕਸ ਹੈ ਜੀ, ਪੁਦੀਨਾ ਵੀ ਮਿਕਸ ਹੈ ਜੀ। ਫਿਰ ਬਾਅਦ ਚ ਆਪਾਂ ਪਾਉਨੇ ਨਿੰਬੂ ਜੀ, ਤੇ ਬਾਕੀ ਰੋਹ ਪੀ ਕੇ ਦੱਸੇਗਾ ਜਿਹੜਾ ਪੀਂਦਾ ਜੀ ਆਪੇ।
ਬਾਬਾ ਜੀ, ਲੋਕੀ ਨਹੀਂ ਇੰਨੀਆਂ ਚੀਜ਼ਾਂ ਪਾਉਂਦੇ?
ਇੰਨੀਆਂ ਚੀਜ਼ਾਂ ਪੂਰੇ ਸ਼ਹਿਰ 'ਚ ਨਹੀਂ ਕੋਈ ਪਾਉਂਦਾ ਜੀ। ਸਾਨੂੰ ਸ਼ੌਂਕ ਹੈ ਚੀਜ਼ ਬਣਾਉਣ ਦਾ ਵੀ ਚੀਜ਼ ਵਧੀਆ ਬਣੇ ਤੇ ਗਾਹਕ ਨੂੰ, ਗਰਮੀ ਬਹੁਤ ਆ ਤੇ ਉਹਨਾਂ ਨੂੰ ਐਨਰਜੀ ਆਵੇ, ਤੇ ਫੈਟੀ ਲਿਵਰ ਤੇ ਜਾਂ ਉਹਨਾਂ ਦੀ ਜਿਗਰ 'ਚ ਜਿਹੜੀ ਗਰਮੀ ਪੈਂਦੀ ਹੈ ਉਹਦੇ ਤੇ ਕੰਮ ਕਰਦਾ ਹੈ। ਬਹੁਤ ਜ਼ਿਆਦੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਆਪਾਂ ਪਾਉਂਦੇ ਪਏ ਆ, ਚੀਜ਼ਾਂ ਬਹੁਤ ਕੰਮ ਕਰਦੀਆਂ। ਜਿਹੜਾ ਪੀ ਲੈਂਦਾ ਵਾ ਇੱਕ ਵਾਰ ਯਾਦ ਕਰਦਾ ਵੀ ਵਾਕਿਆ ਕਦੇ ਚੀਜ਼ ਪੀਤੀ ਹੈ।
ਸੋਚਿਆ ਕਿਵੇਂ ਵਾ?
ਇਹ ਵੈਸੇ ਹੀ ਸਾਨੂੰ ਸ਼ੌਂਕ ਹੈ ਜੀ ਵੀ ਚੀਜ਼ ਚੰਗੀ ਬਣਾਈ ਜਾਵੇ ਤੇ ਆਪਣੇ ਅੰਮ੍ਰਿਤਸਰ ਦੇ ਵਿੱਚ ਇਹ ਚੀਜ਼ਾਂ ਚੰਗੀਆਂ ਭੈਣ ਭਰਾਵਾਂ ਨੂੰ ਪਿਆਈਆਂ ਜਾਣ ਤੇ ਸ਼ੁੱਧ ਚੀਜ਼ਾਂ ਪਿਆਈਆਂ ਜਾਣ।
ਵੈਸੇ ਤੁਸੀਂ ਹੁਣੇ ਕਿਹਾ ਕਿ ਅੰਮ੍ਰਿਤਸਰ ਦੇ ਸਿਰਫ ਇੱਕ ਮੈਂ ਹੀ ਜਿਹੜਾ ਸ਼ਖਸ ਹਾਂ ਜਿਹੜਾ ਇੰਨਾ ਕੁਛ ਪਾਉਂਦਾ ਹੈ।
ਹਾਂਜੀ ਹਾਂਜੀ, ਮੈਨੂੰ ਸ਼ੌਂਕ ਹੈ ਜੀ, ਮੈਂ ਅਜੇ ਤੱਕ ਤੇ ਕਿਸੇ ਕੋ ਦੇਖਿਆ ਨਹੀਂ ਇਹ ਚੀਜ਼ਾਂ ਤੇ ਨਾ ਕੋਈ ਪਾਉਂਦਾ ਜੀ।
ਲੋਕੀ ਕਿਉਂ ਨੀ ਪਾਉਂਦੇ ਭਾਜੀ?
ਇਹ ਉਹਨਾਂ ਦਾ ਹੋਊਗਾ ਜੀ, ਮੈਨੂੰ ਤੇ ਇਹ ਚੀਜ਼ਾਂ ਦਾ ਪਤਾ ਨਹੀਂ ਹੈ। ਲੋਕਾਂ ਨੂੰ ਲਾਲਚ ਹੈਗਾ ਵੀ ਪੈਸੇ ਕਮਾਉਣ ਦੇ, ਮੈਨੂੰ ਪੈਸੇ ਕਮਾਉਣ ਦਾ ਕੋਈ ਲਾਲਚ ਨਹੀਂ। ਮੈਂ ਆਪਣੇ ਹੱਕ ਦੀ ਖਾਨਾ, ਜੋ ਮੈਨੂੰ ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਮੇਰਾ ਦਾਲ ਫੁਲਕਾ ਵਧੀਆ ਚੱਲਣ ਡਿਆ ਜੀ ਇਹ ਚੀਜ਼ਾਂ ਦਾ। ਹਾਂਜੀ।
ਗੁਰੂ ਦੀ ਨਗਰੀ 'ਚ ਬੈਠੇ
ਹਾਂਜੀ, ਗੁਰੂ ਦੀ ਨਗਰੀ 'ਚ ਬੈਠਿਆ ਜੀ, ਉਹਨਾਂ ਦਾ ਭਾਣਾ ਮੰਨ ਕੇ ਆਪਾਂ ਹਰ ਇੱਕ ਚੀਜ਼ ਐ ਵਧੀਆ ਢੰਗ ਨਾਲ ਕੰਮ ਕਰੀਦਾ, ਕੋਈ ਲਾਲਚ ਨਹੀਂ ਜੀ ਆਪਾਂ ਨੂੰ।
ਕਹਿੰਦੇ ਤੁਹਾਡਾ ਗੰਨਾ ਵੀ ਬਹੁਤ ਵਧੀਆ ਹੁੰਦਾ ਹੈ।
ਗੰਨਾ ਵੀ ਐ ਸਾਫ ਸੁਥਰਾ ਕਰਕੇ, ਘਰੋਂ ਸਾਫ ਸੁਥਰਾ ਕਰਕੇ ਲਿਆਈਦਾ ਜੀ, ਐ ਰੀਹ ਨਾਲ ਵਧੀਆ ਪਾਣੀ ਸਾਫ ਸੁਥਰੇ ਨਾਲ ਧੋ ਕੇ ਗੰਨਾ ਫਿਰ ਅਸੀਂ ਲਿਆਉਣੇ।
ਸਫਾਈ ਬਹੁਤ ਹੁੰਦੀ ਹੈ ਤੁਹਾਡੀ।
ਹਾਂਜੀ, ਬਹੁਤ ਬਹੁਤ ਸਫਾਈ ਵੱਲੋਂ ਨਹੀਂ ਕੋਈ ਕਮੀ ਹੈਗੀ ਜੀ, ਦੇਖ ਸਕਦੇ ਜੀ।
ਭਾਜੀ, ਇਹਨਾਂ ਚੀਜ਼ਾਂ ਦਾ ਫਾਇਦਾ ਕੀ ਹੁੰਦਾ ਹੈ ਕਿ ਇੱਕ ਚੀਜ਼ ਚੀਜ਼ ਦਿਖਾਓਗੇ ਜੀ?
ਤੇ ਆਹ ਤੇ ਹੈਗਾ ਜੀ ਔਲਾ ਜੀ ਆਪਣੇ ਕੋਲ, ਦੇਖੋ ਇਹ ਔਲਾ ਜੀ, ਆਹ ਆਪਣੇ ਕੋਲ ਕੱਚੀ ਹਲਦੀ ਆ ਜੀ।
ਇਹਨਾਂ ਦਾ ਕੀ ਕੀ ਫਾਇਦਾ ਹੁੰਦਾ ਜੀ?
ਇਹ ਫੈਟੀ ਲੀਵਰ ਤੇ ਆਪਣੇ ਕੋਈ ਪ੍ਰੋਬਲਮ ਆਉਂਦੀ ਸਰੀਰ ਦੀ, ਇਹ ਸਾਰੀਆਂ ਚੀਜ਼ਾਂ ਬਹੁਤ ਕਵਰ ਕਰਦੀਆਂ ਜੀ ਉਹ ਚੀਜ਼ਾਂ ਨੂੰ। ਤੇ ਕਈ ਆਪਣੇ ਅੰਦਰ ਇਹੋ ਜਿਹੀਆਂ ਪ੍ਰੋਬਲਮਾਂ ਪਈਆਂ ਵਾ, ਫੈਟੀ ਲੀਵਰ ਹੋਇਆ ਜਾਂ ਜਿਗਰ 'ਚ ਗਰਮੀ ਪੈ ਗਈ ਆ, ਇਹ ਬਹੁਤ ਠੰਡੀਆਂ ਚੀਜ਼ਾਂ ਦੇ। ਪਾਨ ਪੱਤਾ ਬਹੁਤ ਕੰਮ ਆਉਂਦਾ ਆਪਣੇ, ਬਹੁਤ ਜਿਗਰ ਤੇ ਬਹੁਤ ਕੰਮ ਕਰਦਾ ਜੀ।
ਵੈਸੇ ਪਾਨ ਪੱਤਾ ਅਸੀਂ ਪਹਿਲੀ ਵਾਰੀ ਦੇਖਿਆ ਰੋਜ਼ ਪੈਂਦਾ ਜੀ।
ਇਹ ਕੋਈ ਪਾਉਂਦਾ ਨਹੀਂ ਹੈ ਜੀ, ਇਹ ਬਹੁਤ ਜਿਗਰ ਤੇ ਬਹੁਤ ਕੰਮ ਕਰਦਾ, ਜਿਹੜਾ ਲੀਵਰ ਆ ਉਹਨੂੰ ਠੰਡਾ ਰੱਖਦਾ ਜੀ ਇਹ ਬਹੁਤ ਜ਼ਿਆਦਾ।
ਵੈਸੇ ਇੱਕ ਪਾਨ ਪੱਤਾ ਕਿੰਨੇ ਦਾ ਹੁੰਦਾ ਜੀ?
ਇਹ ਉੱਦਾਂ ਪੰਜ ਕੁ ਰੁਪਏ ਦਾ ਪੱਤਾ ਮਿਲਦਾ ਜੀ।
ਇੱਕ ਪਾਨ ਪੱਤਾ।
ਹਾਂਜੀ ਹਾਂਜੀ।
ਹੋਰ ਕੀ ਕੀ ਪਾਉਂਦੇ ਜੀ?
ਇਹ ਔਲਾ ਪੈ ਰਿਹਾ ਜੀ, ਕੱਚੀ ਹਲਦੀ ਆ, ਗਲੋਹ ਦਾ ਪੱਤਾ ਵਾ, ਪੁਦੀਨਾ, ਧਨੀਆ ਵਾ, ਇਹ ਚੀਜ਼ਾਂ ਸਾਰੀਆਂ ਪੈਂਦੀਆਂ ਪਈਆਂ ਇਹਦੇ 'ਚ।
ਵੈਸੇ ਅਸੀਂ ਦੇਖਿਆ ਕਿ ਰੋਹ ਦੇ ਵਿੱਚ ਸਿਰਫ ਪੁਦੀਨਾ ਤੇ ਨਿੰਬੂ ਪਾ ਦਿੰਦੇ।
ਹਾਂਜੀ, ਜ਼ਿਆਦਾਤਰ ਪਾ ਦਿੰਦੇ ਆ ਜੀ, ਬਸ ਇਹ ਤਿੰਨ ਕੁ ਚੀਜ਼ਾਂ ਪਾ ਕੇ ਰੋਹ ਬਣਾਈ ਜਾਂਦੇ ਆ। ਬਾਕੀ ਪੂਰੇ ਸ਼ਹਿਰ ਦੇ ਵਿੱਚ ਮੈਂ ਤੇ ਏਦਾਂ ਕਿਸੇ ਨੂੰ ਵੇਖਿਆ ਨਹੀਂ। ਮੇਰੇ ਮਨ ਦੀ ਖੁਸ਼ੀ ਆ ਵੀ ਇਹ ਚੀਜ਼ਾਂ ਮੈਂ ਪਾਉਣੀਆਂ। ਮੈਨੂੰ ਪੰਜ ਸਾਲ ਹੋ ਗਏ ਕੰਮ ਕਰਦੇ ਨੂੰ, ਮਤਲਬ ਰੋਹ ਦੇ ਵਿੱਚ ਪਾਉਂਦੇ ਨੂੰ। ਉੱਦਾਂ ਮੈਂ ਸੋਲਾਂ ਸਤਾਰਾਂ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ।
ਵੈਸੇ ਕਦੀ ਤੁਸੀਂ ਇੱਕ ਬਾਣੀ ਚੋਂ ਮਤਲਬ ਸਿੱਖ ਸਕਦੇ ਹੋ ਤੇ ਕਦੀ ਸ਼ਰਮ ਨਹੀਂ ਕੀਤੀ ਕੰਮ 'ਚ?
ਹਾਂਜੀ ਹਾਂਜੀ। ਨਹੀਂ, ਮੈਨੂੰ ਕੋਈ ਸ਼ਰਮ ਨਹੀਂ ਜੀ, ਇਹ ਚ ਮੈਨੂੰ ਸ਼ੌਂਕ ਨਾਲ ਕੰਮ ਕਰਨ ਡਿਆ, ਮੈਨੂੰ ਕੋਈ ਲਾਲਚ ਨਹੀਂ ਜੀ।
ਸੋਚਿਆ ਕਿ ਨਹੀਂ ਵੈਸੇ?
ਹਾਂਜੀ, ਇਹ ਮੈਂ ਵੈਸੇ ਜੀ ਮੈਨੂੰ ਇਹ ਸ਼ੌਂਕ ਹੈ ਵੀ ਮੈਂ ਇਹ ਚੀਜ਼ਾਂ ਬਣਾ ਕੇ ਤੇ ਕਸਟਮਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਪਈਆਂ ਜਾਣ ਚੰਗੀਆਂ ਚੀਜ਼ਾਂ ਤੇ ਉਹਨਾਂ ਦੇ ਸਰੀਰ ਤੇ ਕੋਈ ਚੀਜ਼ ਪ੍ਰੋਬਲਮ ਨਾ ਆਵੇ, ਕੋਈ ਫਾਇਦਾ ਹੀ ਹੋਵੇ ਉਹਦਾ ਜਿਹੜਾ ਪੀਊਗਾ।
ਵੈਸੇ ਅਸੀਂ ਇਹ ਚੀਜ਼ਾਂ ਦੇਖਦੇ ਸੀ ਕਿ ਲੋਕੀ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਪਾਉਂਦੇ ਸੀ, ਪਰ ਤੁਸੀਂ ਸ਼ਹਿਰਾਂ 'ਚ ਲੈ
ਇਹ ਪਹਿਲਾਂ ਲੋਕ ਜਿਹੜੇ ਪੁਰਾਣੇ ਬਜ਼ੁਰਗ ਲੋਕ ਸੀ, ਉਹ ਇਹ ਚੀਜ਼ਾਂ ਵਰਤਦੇ ਸੀ ਜੀ, ਸੌ ਸੌ ਸਾਲ ਵੀ ਜਿੰਦੇ ਸੀ। ਅੱਜ ਇਹ ਚੀਜ਼ਾਂ ਸਭ ਭੁੱਲ ਭੁੱਲ ਗਏ ਲੋਕ, ਖਾਂਦੇ ਪੀਂਦੇ ਹੀ ਨਹੀਂ, ਇਹ ਚੀਜ਼ਾਂ ਤੋਂ ਦੂਰ ਹੋਈ।
ਕਿੰਨੇ ਕੁ ਸਾਲ ਜੀਂਦੇ ਲੋਕ?
ਅੱਜ ਕੱਲ ਮੈਨੂੰ ਨਹੀਂ ਲੱਗਦਾ ਕੋਈ ਪੰਜਾਹ, ਪਚਵੰਜਾ, ਸੱਠ ਸਾਲ ਤੋਂ ਵੱਧ ਬੰਦਾ ਕੋਈ ਜਿੰਦਾ ਹੋਊਗਾ ਜਿਹੜੀ ਅੱਜ ਕੱਲ ਦੀ ਪਨੀਰੀ ਹੈ ਜੀ।
ਜਿਨ੍ਹਾਂ ਨੇ ਚੀਜ਼ਾਂ ਪੀਤੀਆਂ ਨੇ ਉਹ ਕਿੰਨਾ ਚਿਰ?
ਉਹ ਸੌ ਸੌ ਸਾਲ ਇਹ ਜਾ- ਚੀਜ਼ਾਂ ਜਿਹੜੀਆਂ ਖਾਂਦੇ ਪੀਂਦੇ ਸੀ ਘਰਾਂ ਵਿੱਚ, ਆਮ ਕੱਚਾ ਔਲਾ ਵੈਸੇ ਖਾ ਲੈਣਾ ਜਾਂ ਕੁਛ ਇਹੋ ਜਿਹੀ ਹਲਦੀ ਹੋਈ ਘਰ ਦੀ ਬੀਜ ਕੇ ਖਾਣੀ ਜਾਂ ਕੁਛ ਵੀ ਬੀਜ ਕੇ ਕੋਈ ਬਣਾਉਣਾ ਕੋਈ ਵਧੀਆ ਚੀਜ਼, ਤੇ ਉਹਦੇ ਨਾਲ ਉਹਨਾਂ ਦੀ ਉਮਰ ਵੀ ਵੱਧਦੀ ਸੀ। ਉਹਨਾਂ ਨੂੰ ਬਰ- ਕੋਈ ਪ੍ਰੋਬਲਮ ਕਦੀ ਮੈਡੀਸਨ ਨਹੀਂ ਉਹਨਾਂ ਲਈ, ਉਦਾਂ ਹੀ ਉਹਨਾਂ ਦੇ ਸਿਰ ਪੀੜ ਜੇ ਮਾੜਾ ਮੋਟਾ ਹੁੰਦਾ ਤੇ ਉਦਾਂ ਹੀ ਠੀਕ ਹੋ ਜਾਂਦਾ ਜੀ।
ਆਪਣੀ ਕਹਿੰਦੇ ਤੁਹਾਡੀ ਰੋਹ ਵੀ ਬਹੁਤ ਸਸਤੀ, ਰੋਹ ਵੀ ਦਿਖਾਓ।
ਹਾਂਜੀ ਹਾਂਜੀ, ਆਓ ਜੀ।
ਇਹ ਜੋ ਕੁਛ ਇੱਥੇ ਦਿਖ ਰਿਹਾ, ਇਹ ਸਾਰਾ ਕੁਛ?
ਹਾਂਜੀ, ਇੱਥੇ ਪੂਰਾ ਸਮਾਨ ਨਹੀਂ ਜੀ ਮੈਂ ਲਾਇਆ। ਕਿਸੇ ਵੇਲੇ ਕਸਟਮਰ ਆ ਕੇ ਕਹਿੰਦਾ ਵੀ ਆਹ ਨਾ ਪਾਈ, ਉਹ ਨਾ ਪਾਈ। ਜਿਨ੍ਹਾਂ ਨੂੰ ਇਹ ਚੀਜ਼ਾਂ ਦੀ, ਬੱਚਿਆਂ ਨੂੰ ਕਾਲਜ ਆ ਸਾਹਮਣੇ, ਬੱਚਿਆਂ ਨੂੰ ਪਤਾ ਵਾ, ਪਤਾ ਹੀ ਨਹੀਂ ਕਿਸ ਚੀਜ਼ ਦਾ, ਤੇ ਉਹਨਾਂ ਦੇ ਕਹਿਣਾ ਹੀ ਆਹ ਨਾ ਪਾਓ, ਆਹ ਨਾ ਪਾਓ ਜੀ।
ਰੋਹ ਬਹੁਤ ਸਖਤ ਤੁਹਾਡੀ।
ਹਾਂਜੀ ਹਾਂਜੀ, ਰੋਹ ਪੂਰੀ ਸੰਘਣੀ ਹੈ ਜੀ। ਇਹ ਦੇਖੋ, ਐ ਦੁੱਧ ਰ- ਦੁੱਧ ਵਰਗੀ ਰੋਹ, ਚਿੱਟੀ ਦਹੀਂ ਵਾਂਗੂ ਸੰਘਣੀ ਹੈ ਜੀ। ਹਾਂਜੀ ਹਾਂਜੀ।
ਜੀ ਇਹ ਨਾ ਹੋਵੇ ਕਿ ਇੱਥੇ ਵੀਡੀਓ ਤੁਸੀਂ ਹੋਰ ਕੁਛ ਦਿਖਾਈ ਜਾ ਰਹੇ ਹੋ ਬੱਚੇ ਕੁਛ।
ਤੁਹਾਡੇ ਸਾਹਮਣੇ ਆ ਭਾਜੀ, ਕਸਟਮਰ ਸਾਰੇ ਪੀਣ ਡੇ ਆ ਤੁਹਾਡੇ ਸਾਹਮਣੇ, ਵਾਹ ਵਾਹ ਖੱਟਣ ਡੇ ਆ ਅਸੀਂ। ਹੋਰ ਕੀ ਚਾਹੀਦਾ ਸਾਨੂੰ? ਇਹੋ ਇਹੋ ਚੀਜ਼ ਹੀ ਚਾਹੀਦੀ ਬਸ।
ਭਾਜੀ, ਵੈਸੇ ਅਸੀਂ ਗਲਾਸ ਦੇਖ।
ਰੋਹ ਵੀ ਬਹੁਤ ਜ਼ਿਆਦਾ ਮਹਿੰਗਾ ਵੀ ਗਲਾਸ ਬਹੁਤ ਜ਼ਿਆਦਾ ਹੋਏਗਾ।
ਹਾਂਜੀ। ਨਹੀਂ, ਗਲਾਸ ਮੈਂ ਵੀਹ ਰੁਪਏ ਤੋਂ ਵੱਧ ਨਹੀਂ ਪੈਸੇ ਲੈਂਦਾ ਜੀ, ਵੀਹ ਰੁਪਏ ਦਾ ਵੇਚਦਾ ਜੀ।
ਉਹ ਪੈਸੇ ਚੰਗੇ ਨਹੀਂ ਲੱਗਦੇ?
ਪਤਾ ਹੀ ਗੱਲ ਹੈ ਭਰਾ ਜੀ, ਓਨੀ ਕੀ ਖਾਓ ਜਿੰਨੀ ਕੁ ਪੜਤ ਪਏ। ਗੰਨਾ ਬਹੁਤ ਮਹਿੰਗਾ, ਸਾਢੇ ਤੇਰਾਂ ਸੌ ਰੁਪਏ ਕੁਇੰਟਲ ਗੰਨਾ ਮੰਡੀ ਦਾ ਭਾਅ ਇਸ ਟਾਈਮ, ਤੇ ਸਾਨੂੰ ਘਰ ਪੰਦਰਾਂ ਸੌ ਨੂੰ ਪੈਣ ਡਿਆ। ਜੇ ਅਸੀਂ ਚਾਹੀਏ ਤਾਂ ਅਸੀਂ ਪੈਸੇ ਵੱਧ, ਪੂਰੇ ਸ਼ਹਿਰ 'ਚ ਤੀਹ ਰੁਪਏ ਗਲਾਸ ਆ, ਅਸੀਂ ਵੀਹ ਰੁਪਏ ਲਾ ਵੇਚਣ ਡੇ।
ਵੈਸੇ ਇਹਨਾਂ ਚੀਜ਼ਾਂ ਸਾਰਾ ਕੁਝ ਪਾ ਕੇ ਵੀ ਇਹਨਾਂ ਮਟੀਰੀਅਲ ਵਿੱਚ ਪਾਇਆ ਤੁਸੀਂ।
ਹਾਂਜੀ ਹਾਂਜੀ।
ਵੀਹ ਰੁਪਏ ਸਸਤਾ ਬਹੁਤ।
ਭਾਜੀ, ਦਾਲ ਫੁਲਕਾ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਚੱਲਦਾ ਪਿਆ, ਸਾਨੂੰ ਕੋਈ ਲਾਲਚ ਨਹੀਂ ਹੈਗਾ ਜੀ।
ਗੁਰੂ ਦੀ ਨਗਰੀ 'ਚ ਬਹਿ ਕੇ ਲੱਗਦਾ ਸੇਵਾ ਕਰਦੇ ਪਏ।
ਹਾਂਜੀ, ਸੇਵਾ ਹੀ ਕਰਨ ਡੇ ਆ ਜੀ।
ਕਦੀ ਸੋਚਿਆ ਨਹੀਂ ਪੈਸੇ ਵੱਧ?
ਨਹੀਂ ਨਹੀਂ ਭਾਜੀ, ਬਹੁਤ ਵਧੀਆ ਦਾਲ ਫੁਲਕਾ ਵਧੀਆ ਚੱਲਣ ਡਿਆ, ਕੀ ਅਸੀਂ ਵੱਧ ਕਰਕੇ ਕਿਸੇ ਪੈਸੇ ਲੈ ਕੇ ਕੀ ਕਰਨੇ ਕਿਸੇ ਤੋਂ?
ਵੈਸੇ ਆਪਣੇ ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ?
ਪੰਜਾਬੀਆਂ ਨੂੰ ਮੈਂ ਕਹਿਣਾ ਚਾਹੁੰਦਾ, ਬਾਹਰ ਨੂੰ ਭੱਜਦੇ, ਇੱਥੇ ਹੀ ਬੜਾ ਕਾਰੋਬਾਰ ਆਪਣਾ ਕਰੋ ਸਹੀ। ਬਾਹਰੋਂ ਆ ਕੇ ਲੋਕ ਕੰਮ ਕਰਨ ਡੇ, ਇੱਥੇ ਸਾਰਾ ਕੁਝ ਬਣਾਉਣ ਡੇ ਆ, ਤੇ ਆਪਾਂ ਇੱਥੇ ਕੰਮ ਕਰੀਏ ਤੇ ਆਪਾਂ ਨੂੰ ਸਾਰਾ ਕੁਝ ਇੱਥੋਂ ਮਿਲਦਾ।
ਆਪਣੇ ਅੰਮ੍ਰਿਤਸਰ ਸ਼ਹਿਰ ਵਾਸੀ ਨੂੰ ਕਹਿਣਾ ਚਾਹੋ ਚਾਹੋਗੇ ਕਿ ਚੰਗੀ ਚੀਜ਼
ਮੈਂ ਤੇ ਆਪਣੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹ ਕਹਿੰਦਾ ਵੀ ਚੰਗੀ ਚੀਜ਼ ਪਿਓ, ਜਿਹੜਾ ਤੁਹਾਡੇ ਕੋਲ ਇੱਕ ਆ- ਇੱਕ ਰਾਂ ਆ ਕੇ ਪੀਂਦਾ ਵਾ, ਉਹ ਗਾਂਹ ਹੋਰ ਕਿਸੇ ਕੋਲ ਨਾ ਜਾਵੇ, ਤੁਹਾਡੇ ਕੋਲ ਆ ਕੇ ਸਪੈਸ਼ਲ ਪੀਵੇ, ਫਲਾਣੇ ਥਾਂ ਚੀਜ਼ ਪੀਣੀ ਹੈ।
ਕਿਸੇ ਨੂੰ ਬਿਮਾਰੀ ਨਾ ਲਾਵੇ।
ਬਿਮਾਰੀ ਨਾ ਲੱਗੇ, ਐ ਸਾਫ ਸੁਥਰੀ ਚੀਜ਼ ਬਣਾਓ ਵੀ ਜਿਹਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।
ਇੱਕ ਵਾਰੀ ਫੇਰ ਦੱਸ ਦਿਓ ਇਹਦੇ ਵਿੱਚ ਪਿਆ ਕੀ ਕੀ ਹੋਇਆ।
ਇਹ ਚ ਭਾਜੀ ਕੱਚੀ ਹਲਦੀ, ਔਲਾ, ਅਦਕਰ, ਨਿੰਬੂ, ਪੁਦੀਨਾ, ਧਨੀਆ, ਗਲੋ ਪੱਤਾ, ਪਾਨ ਪੱਤਾ, ਇਹ ਸਾਰੀਆਂ ਚੀਜ਼ਾਂ ਪਈਆਂ ਜੀ।
ਬਾਹਰ ਜਿਹੜਾ ਮਰਜ਼ੀ ਆਵੇ।
ਜਿਹੜਾ ਮਰਜ਼ੀ ਆਵੇ, ਮੇਰੇ ਕੋ ਆ ਕੇ ਵੇਖ ਸਕਦਾ ਜੀ, ਮੈਂ ਕੱਟ ਕੇ ਹਰ ਇੱਕ ਚੀਜ਼ ਰੱਖੀ, ਉੱਥੋਂ ਪਾਈਦਾ ਜੀ।
ਜੇ ਕਿਸੇ ਨੂੰ ਪੀਣ ਆਉਣਾ ਹੋਵੇ, ਆਪਣੀ ਲੋਕੇਸ਼ਨ ਦੱਸ ਦਿਓ।
ਮੇਰੀ ਲੋਕੇਸ਼ਨ ਹੈਗੀ ਜੀ ਰਾਮਤੀਰਥ ਰੋਡ ਪਿੰਡ ਅਹ, ਰਾਮਤੀਰਥ ਰੋਡ, ਖਾਲਸਾ ਕਾਲਜ ਦੇ ਬਿਲਕੁਲ ਗੇਟ ਦੇ ਨਾਲ ਆ ਜੀ।
ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੇਰਾ ਨੰਬਰ ਹੈਗਾ ਨੜਿੰਨਵੇਂ ਇੱਕ ਉਨਾਹਠ ਚੁਤਾਲੀ ਨੌਂ ਉਨਾਹਠ ਜੀ।
Thank you uncle.
ਸਤਿ ਸ਼੍ਰੀ ਅਕਾਲ ਜੀ।